ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਗਿਆਰਾਂ ਪੁਆਇੰਟ ਚਾਰ ਤੇ ਇਸ ਅਭਿਆਸ ਦੇ ਆਖਰੀ ਦੋ ਸਵਾਲ ਨੌਵਾਂ ਅਤੇ ਦਸਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ ninth English M C B, ninth English literature, ninth grammar, ninth science, ninth math notes ਤੇ P S E B ninth math. ਇਹ ਵਾਲੀ ਕਿਤਾਬ ਜਿਹੜੀ ਅਸੀਂ ਪੰਜਾਬੀ 'ਚ ਕਰਦੇ ਪਏ ਹਾਂ, ਇੰਗਲਿਸ਼ ਮੀਡੀਅਮ 'ਚ ਵੀ ਹੈਗੀ ਹੈ। ਤੇ ਫਿਰ ਹੈਗੀ ਹੈ ਬੱਚਿਓ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ 'ਚ, ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਉਹ ਦੋਨੋਂ ਰਲਵੇਂ ਮੀਡੀਅਮ ਹੈਗੇ ਨੇ, ਪੰਜਾਬੀ ਅੰਗਰੇਜ਼ੀ ਰਲਾ ਕੇ। ਤੇ ਇੱਕ ਹੋਰ ਬੜੀ ਵਧੀਆ ਪਲੇਲਿਸਟ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਬੱਚਿਓ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਦਾ ਵਿਸਥਾਰ ਤੁਹਾਨੂੰ ਦੱਸਿਆ ਗਿਆ। ਸੋ ਇਹ ਜਨਰਲ ਨੌਲੇਜ ਨੂੰ ਵਧਾਉਣ ਲਈ, ਕੰਪੀਟੀਸ਼ਨ ਦੇ ਪੇਪਰਾਂ ਦੀ ਤਿਆਰੀ ਲਈ ਤੇ ਆਮ ਅਵੇਅਰਨੈਸ ਲਈ ਬਹੁਤ ਅੱਛੀ ਪਲੇਲਿਸਟ ਹੈ। ਸੋ ਇਹਨੂੰ ਖੋਲ੍ਹ ਕੇ ਵੀ ਤੁਸੀਂ ਜ਼ਰੂਰ ਦੇਖੋ। ਸੋ ਆਓ ਸ਼ੁਰੂ ਕਰੀਏ ਹੁਣ ਇਹ ਵਾਲੇ ਸਵਾਲ। ਸੋ ਨੌਵਾਂ ਸਵਾਲ ਹੈ ਬੱਚਿਓ, ਕਹਿੰਦੇ ਲੋਹੇ ਦੇ ਸਤਾਈ ਠੋਸ ਗੋਲਿਆਂ ਨੂੰ ਪਿਘਲਾ ਕੇ, ਭਾਵ ਢਾਲ ਕੇ, ਜਿਨ੍ਹਾਂ ਵਿੱਚੋਂ ਹਰੇਕ ਦਾ ਅਰਧ ਵਿਆਸ ਆਰ ਹੈ। ਸਤਾਈ ਨਿੱਕੇ ਨਿੱਕੇ ਗੋਲੇ ਨੇ, ਠੀਕ ਹੈ, ਉਹਨਾਂ ਦਾ ਸਾਰਿਆਂ ਦਾ ਅਰਧ ਵਿਆਸ ਬਰਾਬਰ ਹੈ ਆਰ ਅਤੇ ਸਤ੍ਹਾ ਦਾ ਖੇਤਰਫਲ ਹੈਗਾ ਐਸ, ਠੀਕ ਹੈ। ਇੱਕ ਵੱਡਾ ਗੋਲਾ ਬਣਾਇਆ ਜਾਣਾ, ਢਾਲ ਕੇ ਸਤਾਈ ਛੋਟੇ ਗੋਲੇ ਢਾਲ ਲਏ ਤੇ ਵੱਡਾ ਇੱਕ ਵੱਡਾ ਗੋਲਾ ਬਣਾ ਲਿਆ, ਜਿਸ ਦਾ ਸਤਹੀ ਖੇਤਰਫਲ ਹੋ ਗਿਆ ਐਸ ਡੈਸ਼, ਇਹ ਉੱਤੇ ਐਸ ਡੈਸ਼ ਆ ਗਿਆ ਤੇ ਹੈ। ਪਤਾ ਕਰੋ, ਪਤਾ ਕਰੋ ਕਿ ਨਵੇਂ ਗੋਲੇ ਦਾ ਅਰਧ ਵਿਆਸ ਜੋ ਆਰ ਡੈਸ਼ ਹੋਏਗਾ ਉਹ ਕਿਹਦੇ ਬਰਾਬਰ ਹੋਏਗਾ। ਤੇ ਫਿਰ ਐਸ ਅਤੇ ਐਸ ਡੈਸ਼ ਦਾ ਦੋਨੋਂ ਜਿਹੜੇ ਗੋਲੇ ਨੇ, ਛੋਟਾ ਗੋਲਾ ਤੇ ਵੱਡਾ ਗੋਲਾ ਜਿਹੜਾ ਬਣਿਆ, ਉਹਦਾ ਉਹਨਾਂ ਦਾ ਸਤਹੀ ਖੇਤਰਫਲ ਦਾ ਅਨੁਪਾਤ। ਸੋ ਬੜਾ ਹੀ ਰੋਚਕ ਤੇ ਬੜਾ ਵਧੀਆ ਸਵਾਲ ਹੈ, ਆਓ ਦੇਖੀਏ। ਹੈ ਸੌਖਾ ਹੀ। ਛੋਟੇ ਗੋਲੇ ਦਾ ਅਰਧ ਵਿਆਸ ਬਰਾਬਰ ਆਰ ਅਤੇ ਸਤਹੀ ਖੇਤਰਫਲ ਬਰਾਬਰ ਐਸ, ਉਹਨਾਂ ਨੇ ਕਿਹਾ ਇਦਾਂ ਹੀ। ਸੋ ਜੋ ਗੱਲ ਕਹੀ ਉਹ ਪਹਿਲਾਂ ਅਸੀਂ ਲਿਖ ਲੈਂਦੇ ਹਾਂ ਇਦਾਂ। ਵੱਡੇ ਨਵੇਂ ਗੋਲੇ ਦਾ ਅਰਧ ਵਿਆਸ ਬਰਾਬਰ ਆਰ ਡੈਸ਼ ਅਤੇ ਸਤਹੀ ਖੇਤਰਫਲ ਬਰਾਬਰ ਐਸ ਡੈਸ਼। ਹੁਣ ਪਹਿਲਾ ਭਾਗ ਕਰਦੇ ਹਾਂ। ਕਿਉਂਕਿ ਵੱਡਾ ਨਵਾਂ ਗੋਲਾ ਸਤਾਈ ਛੋਟੇ ਗੋਲਿਆਂ ਨੂੰ ਢਾਲ ਕੇ ਬਣਾਇਆ ਗਿਆ ਹੈ, ਇਸ ਲਈ ਨਵੇਂ ਵੱਡੇ ਗੋਲੇ ਦਾ ਆਇਤਨ, ਇੱਥੇ ਸਿਹਾਰੀ ਆਣੀ ਸੀਗੀ।
ਨਵੇਂ ਵੱਡੇ ਗੋਲੇ ਦਾ ਆਇਤਨ ਸਤਾਈ ਛੋਟੇ ਗੋਲਿਆਂ ਦੇ ਆਇਤਨ ਦੇ ਬਰਾਬਰ ਹੋਵੇਗਾ। ਕਿਉਂਕਿ ਬੱਚਿਓ ਦੇਖੋ, ਘਣ ਤੇ ਉਨਾ ਹੀ ਰਹੇਗਾ ਨਾ, ਘਣਫਲ ਤੇ ਉਨਾ ਹੀ ਰਹੇਗਾ। ਉਹ ਸਤਾਈ ਜਿਹੜੇ ਸੀਗੇ ਉਹਨਾਂ ਨੂੰ ਢਾਲ ਕੇ ਇੱਕ ਵੱਡਾ ਗੋਲਾ ਬਣਾ ਦਿੱਤਾ। ਇਹਦਾ ਮਤਲਬ ਕਿ ਜਿੰਨਾ ਮਾਲ ਸੀਗਾ ਸਤਾਈ ਗੋਲਿਆਂ 'ਚ ਜੋੜ ਕੇ ਉਹ ਇੱਕ ਗੋਲੇ 'ਚ ਇਕੱਠਾ ਆ ਗਿਆ। ਤੋ ਨਵੇਂ ਵੱਡੇ ਗੋਲੇ ਦਾ ਆਇਤਨ ਸਤਾਈ ਛੋਟੇ ਗੋਲਿਆਂ ਦੇ ਆਇਤਨ ਦੇ ਬਰਾਬਰ ਹੋਵੇਗਾ। ਬਸ ਇਹੀ ਸਿਧਾਂਤ ਨੂੰ ਸਮਝ ਕੇ ਸਵਾਲ ਹੋਏਗਾ। ਸੋ ਨਵੇਂ ਵੱਡੇ ਗੋਲੇ ਦਾ ਆਇਤਨ ਕੀ ਹੋ ਜਾਏਗਾ? ਚਾਰ ਬਟਾ ਤਿੰਨ ਪਾਈ ਆਰ ਡੈਸ਼ ਦਾ ਘਣ। ਆਰ ਡੈਸ਼ ਕਹਿੰਦਾ ਨਾ, ਤੇ ਤੇ ਉੱਤੇ ਲੱਗੀ ਹੈ ਕੌਮਾ, ਉੱਤੇ ਆਰ ਦੇ ਉੱਤੇ ਐਪੋਸਟ੍ਰੋਫੀ ਲੱਗੀ ਹੈ। ਤੇ ਫਿਰ ਹੈਗੇ ਸਤਾਈ ਗੋਲੇ, ਛੋਟੇ ਵਾਲੇ ਚਾਰ ਬਟਾ ਤਿੰਨ ਤੇ ਪਾਈ ਆਰ ਦਾ ਘਣ। ਇੱਥੇ ਇਕੱਲਾ ਆਰ ਹੈਗਾ, ਇੱਥੇ ਆਰ ਡੈਸ਼ ਹੈਗਾ। ਹੁਣ ਦੇਖੋ ਪਿਆਰੇ ਵਿਦਿਆਰਥੀਓ, ਕੀ ਹੋਏਗਾ ਕਿ ਇਹ ਕਿਉਂਕਿ ਇਹ ਬਰਾਬਰ ਹੈ, ਖੱਬਾ ਪਾਸਾ, ਖੱਬੇ ਪਾਸੇ ਦਾ ਚਾਰ ਬਟਾ ਤਿੰਨ ਕੱਟ ਗਿਆ, ਸੱਜੇ ਪਾਸੇ ਦੇ ਚਾਰ ਬਟਾ ਤਿੰਨ ਦੇ ਨਾਲ ਕੱਟ ਗਿਆ, ਤੇ ਇਹ ਪਾਈ ਪਾਈ ਕੱਟ ਗਿਆ, ਇਹ ਪਾਈ ਵੀ ਕੱਟ ਗਿਆ। ਲਓ ਜੀ, ਪਾਈ ਕੱਟ ਗਿਆ। ਤੇ ਹੁਣ ਸਾਡੇ ਕੋਲ ਕੀ ਬਚਿਆ ਬੱਚਿਓ? ਇੱਥੇ ਬਚਿਆ ਇਕੱਲਾ ਆਰ ਡੈਸ਼ ਘਣ, ਆਰ ਡੈਸ਼ ਘਣ ਬਚ ਗਿਆ। ਤੇ ਇੱਥੇ ਕੀ ਬਚਿਆ? ਸਤਾਈ ਤੇ ਗੁਣਾ ਆਰ ਡੈਸ਼ ਘਣ, ਸਤਾਈ ਆਰ ਘਣ, ਠੀਕ ਹੈ ਨਾ? ਸੋ ਇਹ ਆਰ ਡੈਸ਼ ਘਣ ਇਹ ਵਾਲਾ ਤੇ ਸਤਾਈ ਆਰ ਘਣ। ਹੁਣ ਬੱਚਿਓ ਸਤਾਈ ਜਿਹੜਾ ਹੈ ਇਹ ਕੀ ਹੈਗਾ? ਇਹ ਤਿੰਨ ਦਾ ਘਣ ਹੈਗਾ। ਤਿੰਨ ਦਾ ਘਣ ਲਿਖ ਲਿਆ, ਤਿੰਨ ਗੁਣਾ ਤਿੰਨ ਗੁਣਾ ਤਿੰਨ, ਤਿੰਨ ਤੀਆ ਨੌ, ਨੌ ਤੀਆ ਸਤਾਈ। ਹੁਣ ਬੱਚਿਓ ਦੇਖੋ, ਇਹ ਸਾਨੂੰ ਜੁਗਤੀਆਂ ਜਿਹੜੀਆਂ ਨੇ ਇਹ ਪਤਾ ਹੋਣੀ ਚਾਹੀਦੀਆਂ। ਜਦੋਂ ਤੱਕ ਸਵਾਲ ਘੱਟ ਤੋਂ ਘੱਟ ਇੱਕ ਵਾਰ ਅਸੀਂ ਇਹ ਦੇਖ ਨਹੀਂ ਲਵਾਂਗੇ, ਕਰ ਨਹੀਂ ਲਵਾਂਗੇ, ਤਦ ਤੱਕ ਦਿਮਾਗ 'ਚ ਇਹ ਗੱਲ ਆਏਗੀ ਨਹੀਂ ਵੀ ਇਹ ਸਤਾਈ ਤੋਂ ਅਸੀਂ ਇਹ ਤਿੰਨ ਘਣ ਕਿਉਂ ਲੈ ਕੇ ਆ ਰਹੇ ਹਾਂ। ਇਹ ਦੇਖੋ ਹੁਣ ਬੱਚਿਓ, ਜਦੋਂ ਆਧਾਰ ਵੱਖਰੇ ਵੱਖਰੇ ਹੋਣ, ਇੱਥੇ ਤਿੰਨ ਹੈਗਾ ਤੇ ਇੱਥੇ ਆਰ ਹੈਗਾ, ਤੇ ਘਾਤ ਸਾਂਝੀ ਹੋਵੇ, ਤੇ ਅਸੀਂ ਕੀ ਕਰ ਸਕਦੇ ਹਾਂ? ਆਧਾਰਾਂ ਨੂੰ ਗੁਣਾ ਕਰਕੇ ਘਾਤ ਸਾਂਝੀ ਬ੍ਰੈਕਟ ਪਾ ਕੇ ਲਿਖ ਸਕਦੇ ਹਾਂ। ਦੇਖੋ ਤਿੰਨ ਆਰ ਤੇ ਬ੍ਰੈਕਟ ਪਾਇਆ ਤੇ ਜਿਹੜੀ ਘਾਤ ਹੈਗੀ ਸਾਂਝੀ ਲਿਖ ਦਿੱਤੀ। ਇਹ ਅਸੀਂ ਘਾਤ ਅਤੇ ਆਪਣਾ ਜਿਹੜੀਆਂ ਇਹ ਘਾਤ ਅੰਕ ਵਿੱਚ ਅਸੀਂ ਪੜ੍ਹ ਚੁੱਕੇ ਹਾਂ, ਠੀਕ ਹੈ ਨਾ? ਅੱਠਵੀਂ ਜਮਾਤ 'ਚ ਇਹ ਸਾਰਾ ਕੁਝ ਕਰ ਚੁੱਕੇ ਹਾਂ। ਹੁਣ ਬੱਚਿਓ ਜਦੋਂ ਖੱਬਾ ਪਾਸਾ ਤੇ ਸੱਜੇ ਪਾਸੇ ਦੋਨੋਂ ਪਾਸੇ ਘਾਤਾਂ ਇੱਕੋ ਹੋਣ ਤੇ ਘਾਤਾਂ ਨੂੰ ਕੱਟਿਆ ਜਾ ਸਕਦਾ ਹੈ। ਲਓ ਜੀ, ਇਹ ਘਾਤ ਕੱਟ ਗਈ ਤਿੰਨ, ਇਹ ਵਾਲੀ ਇਹ ਇਹਦੇ ਨਾਲ ਕੱਟ ਗਈ, ਠੀਕ ਹੈ ਨਾ? ਕਿਉਂਕਿ ਇੱਥੇ ਇਹ ਇੱਕੋ ਹੀ ਪਦ ਹੈਗਾ, ਦੇਖੋ ਇੱਕੋ ਹੀ ਪਦ ਹੈਗਾ, ਇੱਥੇ ਵੀ ਇੱਕੋ ਹੀ ਪਦ ਹੈਗਾ, ਕੋਈ ਜਮ੍ਹਾਂ ਘਟਾ ਨਹੀਂ ਹੈਗਾ। ਸੋ ਇਹ ਖੱਬੇ ਪਾਸੇ ਦਾ ਘਣ ਤੇ ਸੱਜੇ ਪਾਸੇ ਦਾ ਘਣ ਤੇ ਘਣ ਘਣ ਦੋਨੋਂ ਕੱਟ ਜਾਣਗੇ, ਤੇ ਇੱਥੇ ਇਕੱਲਾ ਕੀ ਰਹਿ ਗਿਆ? ਆਰ ਡੈਸ਼, ਤੇ ਇੱਥੇ ਰਹਿ ਗਿਆ ਤਿੰਨ ਆਰ। ਸੋ ਨਵੇਂ ਗੋਲੇ ਦਾ ਅਰਧ ਵਿਆਸ ਜੋ ਕਿ ਆਰ ਡੈਸ਼ ਕਿਹਾ ਉਹਨਾਂ ਨੇ, ਲਵੋ ਤੇ ਤਿੰਨ ਆਰ ਦੇ ਬਰਾਬਰ ਹੋਏਗਾ, ਠੀਕ ਹੈ ਜੀ। ਸੋ ਇਹ ਜਿਹੜੇ ਗੋਲਿਆਂ ਤੋਂ ਨਵਾਂ ਗੋਲਾ ਬਣਾਇਆ ਗਿਆ ਉਹਦਾ ਸੰਬੰਧ ਜਿਹੜਾ ਹੈ ਉਹ ਛੋਟੇ ਗੋਲੇ ਦੇ ਅਰਧ ਵਿਆਸ ਦੇ ਨਾਲ ਹੈ। ਭਾਵ ਵੱਡੇ ਗੋਲੇ ਦਾ ਅਰਧ ਵਿਆਸ ਜਿਹੜੇ ਛੋਟੇ ਗੋਲੇ ਸੀਗੇ ਉਹਨਾਂ ਦਾ ਤਿੰਨ ਗੁਣਾ ਹੋਏਗਾ। ਉਹ ਆਰ ਸੀਗਾ ਤੇ ਇਹ ਤਿੰਨ ਆਰ ਹੋ ਜਾਏਗਾ, ਠੀਕ ਹੈ। ਹੁਣ ਅਗਲਾ ਸਵਾਲ ਦੇਖੀਏ, ਮਤਲਬ ਅਗਲਾ ਭਾਗ, ਭਾਗ ਦੂਜਾ। ਇੱਥੇ ਦੂਜਾ ਭਾਗ ਮੈਂ ਦੂਜਾ ਡੈਸ਼ ਪਾਉਣੀ ਸੀ ਇੱਥੇ।
ਠੀਕ ਹੈ, ਇਹ ਦੂਜਾ ਭਾਗ ਹੈ। ਸੋ ਛੋਟੇ ਗੋਲੇ ਦਾ ਅਰਧ ਵਿਆਸ ਆਰ ਅਤੇ ਸਤਹੀ ਖੇਤਰਫਲ ਐਸ ਬਰਾਬਰ ਚਾਰ ਪਾਈ ਆਰ ਵਰਗ, ਇਹੀ ਸੂਤਰ ਹੁੰਦਾ ਗੋਲੇ ਦਾ। ਵੱਡੇ ਨਵੇਂ ਗੋਲੇ ਦਾ ਅਰਧ ਵਿਆਸ ਆਰ ਡੈਸ਼ ਬਰਾਬਰ ਤਿੰਨ ਆਰ ਅਤੇ ਸਤਹੀ ਖੇਤਰਫਲ ਐਸ ਡੈਸ਼ ਚਾਰ ਪਾਈ ਆਰ ਡੈਸ਼ ਵਰਗ, ਪਰ ਆਰ ਡੈਸ਼ ਕਿਹਦੇ ਬਰਾਬਰ ਹੈ? ਤਿੰਨ ਆਰ ਦੇ ਬਰਾਬਰ ਹੈ। ਸੋ ਬ੍ਰੈਕਟ ਪਾ ਕੇ ਵਰਗ ਕਰਨਾ ਹੈ। ਸੋ ਇਹ ਤਿੰਨ ਤੀਆ ਨੌ, ਸੋ ਚਾਰ ਪਾਈ ਨੌ ਆਰ ਵਰਗ। ਹੁਣ ਐਸ ਅਤੇ ਐਸ ਡੈਸ਼ ਦਾ ਅਨੁਪਾਤ ਚਾਰ ਪਾਈ ਆਰ ਵਰਗ ਬਟਾ ਚਾਰ ਪਾਈ ਨੌ ਆਰ ਵਰਗ। ਚਾਰ ਪਾਈ ਚਾਰ ਪਾਈ ਕੱਟ ਗਿਆ, ਆਰ ਵਰਗ ਆਰ ਵਰਗ ਕੱਟ ਗਿਆ, ਇੱਥੇ ਇਕੱਲਾ ਇੱਕ ਰਹਿ ਗਿਆ, ਇੱਥੇ ਨੌ ਰਹਿ ਗਿਆ। ਸੋ ਇੱਕ ਬਟਾ ਨੌ ਹੋ ਗਿਆ ਸੌਖਾ। ਸੋ ਐਸ ਅਨੁਪਾਤ ਐਸ ਡੈਸ਼ ਬਰਾਬਰ ਇੱਕ ਅਨੁਪਾਤ ਨੌ। ਸੋ ਦੋਨਾਂ ਦਾ ਅਨੁਪਾਤ ਜਿਹੜਾ ਹੈ, ਛੋਟੇ ਗੋਲੇ ਦੇ ਜਿਹੜਾ ਵੱਡਾ ਗੋਲਾ ਹੈਗਾ, ਵੱਡਾ ਗੋਲਾ ਬਣੇਗਾ, ਉਹਦਾ ਸਤਹੀ ਖੇਤਰਫਲ ਛੋਟੇ ਗੋਲੇ ਦੇ ਸਤਹੀ ਖੇਤਰਫਲ ਦਾ ਨੌ ਗੁਣਾ ਹੋ ਜਾਏਗਾ। ਠੀਕ ਹੈ ਬੱਚਿਓ ਜੀ, ਇਹਦਾ ਮਤਲਬ ਇਹ ਹੈ। ਠੀਕ ਹੈ, ਹੁਣ ਅਗਲਾ ਸਵਾਲ ਦੇਖੀਏ, ਅਗਲਾ ਤੇ ਅਖੀਰਲਾ। ਦਵਾਈ ਦਾ ਇੱਕ ਕੈਪਸੂਲ ਤਿੰਨ ਪੁਆਇੰਟ ਪੰਜ ਮਿਲੀਮੀਟਰ ਮਿਲੀਮੀਟਰ ਵਿਆਸ ਦਾ ਇੱਕ ਗੋਲਾ ਹੈ ਜਾਂ ਗੋਲੀ ਹੈ, ਕਿਉਂਕਿ ਛੋਟਾ ਹੋ ਗਿਆ ਤੇ ਅਸੀਂ ਗੋਲੀ ਵੀ ਕਹਿ ਸਕਦੇ ਹਾਂ। ਇਸ ਕੈਪਸੂਲ ਨੂੰ ਭਰਨ ਲਈ ਕਿੰਨੀ ਦਵਾਈ ਮਿਲੀਮੀਟਰ ਘਣ ਵਿੱਚ ਦੀ ਜ਼ਰੂਰਤ ਹੈ? ਸੋ ਕਿੰਨੀ ਦਵਾਈ ਹੈਗੀ? ਜਿੱਦਾਂ ਪਾਣੀ ਅਸੀਂ ਕੱਢਦੇ ਆਏ ਹਾਂ, ਦੁੱਧ ਕੱਢਦੇ ਆਏ ਹਾਂ, ਹਵਾ ਕੱਢਦੇ ਆਏ ਹਾਂ, ਹਨਾ, ਉੱਦਾਂ ਹੀ ਇਹਦਾ ਉਹ ਜਿੰਨਾ ਉਹਦਾ ਆਇਤਨ ਹੋਏਗਾ ਗੋਲੀ ਦਾ, ਉਨਾ ਹੀ ਦਵਾਈ ਭਰੀ ਜਾਏਗੀ। ਗੋਲੀ ਦਾ ਵਿਆਸ ਡੀ ਤਿੰਨ ਪੁਆਇੰਟ ਪੰਜ ਮਿਲੀਮੀਟਰ। ਸੋ ਗੋਲੀ ਦਾ ਅਰਧ ਵਿਆਸ ਆਰ ਤਿੰਨ ਪੁਆਇੰਟ ਪੰਜ ਬਟਾ ਦੋ ਬਰਾਬਰ ਇੱਕ ਪੁਆਇੰਟ ਸੱਤ ਪੰਜ ਮਿਲੀਮੀਟਰ। ਠੀਕ ਹੈ ਜੀ। ਹੁਣ ਗੋਲੀ ਦਾ ਆਇਤਨ ਚਾਰ ਬਟਾ ਤਿੰਨ ਪਾਈ ਆਰ ਘਣ, ਕਿਉਂਕਿ ਗੋਲੀ ਜਿਹੜੀ ਹੈ ਇਹ ਗੋਲੇ ਦੇ ਰੂਪ ਚ ਹੈਗੀ ਹੈ ਨਾ, ਠੀਕ ਹੈ ਨਾ। ਸੋ ਚਾਰ ਬਟਾ ਤਿੰਨ ਗੁਣਾ ਬਾਈ ਬਟਾ ਸੱਤ ਗੁਣਾ ਇੱਕ ਪੁਆਇੰਟ ਸੱਤ ਪੰਜ ਗੁਣਾ ਇੱਕ ਪੁਆਇੰਟ ਸੱਤ ਪੰਜ ਗੁਣਾ ਇੱਕ ਪੁਆਇੰਟ ਸੱਤ ਪੰਜ। ਸੋ ਚਾਰ ਗੁਣਾ ਬਾਈ ਅਠਾਸੀ, ਤੇ ਤਿੰਨ ਤੇ ਕੱਟਦਾ ਨਹੀਂ ਕਿਸੇ ਨੂੰ, ਸੋ ਸੱਤ ਨਾਲ ਕੱਟਦਾ ਹੈ, ਸੱਤ ਦੂਣੀ ਚੌਦਾਂ ਤੇ ਸੱਤ ਪੰਜਾ ਪੈਂਤੀ, ਸੋ ਜ਼ੀਰੋ ਪੁਆਇੰਟ ਦੋ ਪੰਜ ਤੇ ਇਹ ਦੋ ਇੱਕ ਪੁਆਇੰਟ ਸੱਤ ਪੰਜ ਨੂੰ ਇੱਕ ਪੁਆਇੰਟ ਸੱਤ ਪੰਜ ਨਾਲ ਗੁਣਾ ਕੀਤਾ ਤੇ ਆ ਗਿਆ ਤਿੰਨ ਪੁਆਇੰਟ ਜ਼ੀਰੋ ਛੇ ਦੋ ਪੰਜ ਆ ਗਿਆ। ਠੀਕ ਹੈ ਜੀ। ਹੁਣ ਥੱਲੇ ਤਿੰਨ ਆ ਗਿਆ। ਹੁਣ ਬੱਚਿਓ ਜ਼ੀਰੋ ਪੁਆਇੰਟ ਦੋ ਪੰਜ ਕੀ ਹੈ? ਚੌਥਾ ਹਿੱਸਾ ਹੁੰਦਾ ਸੌ ਦਾ, ਪੱਚੀ। ਸੋ ਜ਼ੀਰੋ ਪੁਆਇੰਟ ਦੋ ਪੰਜ ਦਾ ਮਤਲਬ ਹੈ ਸੌ ਬਟਾ ਜਾਂ ਇੱਕ ਬਟਾ ਚਾਰ ਹੁੰਦਾ ਹੈ, ਠੀਕ ਹੈ ਨਾ। ਸੋ ਇੱਕ ਬਟਾ ਚਾਰ ਤੋਂ ਇਹਨਾਂ ਨੇ ਇਹ ਜਿਹੜਾ ਜ਼ੀਰੋ ਪੁਆਇੰਟ ਦੋ ਪੰਜ ਇੱਕ ਚੌਥਾਈ ਹੈ ਤੇ ਅਠਾਸੀ ਨੂੰ ਜਿਹੜੇ ਗੁਣਾ ਅਠਾਸੀ ਨੂੰ ਇਹਨਾਂ ਗੁਣਾ ਕਰਾਂਗੇ ਤੇ ਇਹ ਚੌਥਾ ਹਿੱਸਾ ਬਣ ਜਾਏਗਾ, ਭਾਵ ਬਾਈ ਆ ਜਾਏਗਾ। ਬਾਈ ਗੁਣਾ ਚਾਰ ਅਠਾਸੀ ਹੁੰਦਾ ਹੈ ਤੇ ਅਠਾਸੀ ਬਟਾ ਚਾਰ ਬਾਈ ਹੁੰਦਾ ਹੈ। ਸੋ ਬਾਈ ਗੁਣਾ ਤਿੰਨ ਪੁਆਇੰਟ ਜ਼ੀਰੋ ਛੇ ਦੋ ਪੰਜ, ਇਹ ਜਿਹੜੇ ਦੋਨਾਂ ਨੂੰ ਗੁਣਾ ਕੀਤਾ ਤੇ ਇਹ ਆ ਗਿਆ, ਤੇ ਜਿਹੜੇ ਨੂੰ ਤਿੰਨ ਨਾਲ ਭਾਗ ਕੀਤਾ ਤੇ ਆ ਗਿਆ ਬਾਈ ਪੁਆਇੰਟ ਚਾਰ ਪੰਜ ਅੱਠ ਤਿੰਨ ਤਿੰਨ ਤਿੰਨ। ਠੀਕ ਹੈ ਜੀ। ਇਹਦਾ ਤਿੰਨ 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 ਅੱਗੇ ਚੱਲਦਾ ਜਾ ਰਿਹਾ, ਮੁੱਕਦਾ ਨਹੀਂ ਪਿਆ। ਠੀਕ ਹੈ। ਸੋ ਅਸੀਂ ਇਹਨੂੰ ਕੀ ਕਰਾਂਗੇ, ਇਹ ਪੰਜ ਨੂੰ ਕਿਉਂਕਿ ਇੱਥੇ ਅੱਠ ਹੈਗਾ ਤੇ ਉਹਨੂੰ ਛੇ ਕਰ ਦਾਂਗੇ ਤੇ ਇਹ ਹੋ ਜਾਏਗਾ ਲਗਭਗ ਬਾਈ ਪੁਆਇੰਟ ਚਾਰ ਛੇ ਲਗਭਗ। ਇਹ ਸਾਡਾ ਆ ਗਿਆ ਜਵਾਬ। ਸੋ ਕੈਪਸੂਲ ਨੂੰ ਭਰਨ ਲਈ ਲਗਭਗ ਲਗਭਗ ਲਿਖਣਾ ਜ਼ਰੂਰੀ ਹੈ ਕਿਉਂਕਿ ਅਸੀਂ ਇਹਨੂੰ ਨਿਕਟੀਕਰਨ ਕੀਤਾ ਹੈ, ਬਾਈ ਪੁਆਇੰਟ ਚਾਰ ਛੇ ਮਿਲੀਮੀਟਰ ਘਣ ਦਵਾਈ ਦੀ ਜ਼ਰੂਰਤ ਹੈ।
ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ ਸਵਾਲ ਕਰਨੇ ਨੇ। ਸੋ ਇਸ ਵੀਡੀਓ ਦੇ ਨਾਲ ਤੁਹਾਡਾ ਅਭਿਆਸ ਗਿਆਰਾਂ ਪੁਆਇੰਟ ਚਾਰ ਤੇ ਨਾਲ ਦੇ ਨਾਲ ਇਹ ਵਾਲਾ ਅਧਿਆਇ ਸਤਹੀ ਖੇਤਰਫਲ ਅਤੇ ਆਇਤਨ ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।